ਕੀ ਹੋ ਗਿਆ?
ਗੁਰੂਆ, ਬਿੱਲੂ ਮਰ ਗਿਆ ਕੁਸੇ।
ਆਹ।
ਸੱਚੀ।
ਝੂਠ ਮਾਰਦਾ।
ਗੁਰੂਆ ਦਾ ਭੋਗ ਵੀ ਪੈ ਗਿਆ, ਮੈਨੂੰ ਤਾਂ ਪਤਾ ਲੇਟ ਲੱਗਿਆ।
10 ਦਿਨ ਹੋ ਗਏ ਮੈਨੂੰ।
ਹੋਰ ਬਖਤੌਰਿਆ, ਕੀ ਹਾਲ ਈ?
ਠੀਕ ਵਧੀਆ ਚੰਦ, ਤੂੰ ਸੁਣਾ।
ਯਾਰ ਉਹ ਬਿੱਲੂ ਭੈਣ ਦਾ ਵੀਰ ਯਾਰ ਅੱਜ ਕੱਲ ਹਨਾ ਕੀ ਲੱਛਣ ਜੇ ਕਰਦਾ ਫਿਰਦਾ ਯਾਰ।
ਬੜਾ ਬੰਦਾ ਸੂਮੀਓ।
ਬੜਾ ਹਨਾ ਪੈਸਾ ਨਹੀਂ ਖਰਚਦਾ ਕੰਜਰ ਦਾ ਹਨਾ।
ਬਹੁਤ। ਰੁਪਈਆ ਨਹੀਂ ਖਰਚਦਾ ਤੇ ਹਾਂ, ਤੇ ਮੇਰੇ ਤੇਰੇ ਘਰ ਰਾਤ ਨੂੰ ਕਿਤੇ ਇੱਥੇ ਬੈਠਾ ਹੋਣਾ, ਸੁਲਾ ਮਾਰ ਲਗਿਆ ਨਾ ਪੀਲਾ ਸਾਲਾ, ਉਦੋਂ ਡਿੱਗ ਪੈਂਦਾ ਈ।
ਰੁਪਈਆ ਨਹੀਂ ਲਾਉਂਦਾ ਭੈਣ ਦਾ ਖਸਮ ਹਨਾ ਇਹ। ਉਦੋਂ ਹੀ ਉਹਦੀ ਇੱਕ ਦਿਨ ਮਿੱਤਰਾ ਸਾਬੇ ਵਿਆਹ ਤੇ ਬੈਠੇ ਮਿੱਤਰਾ, ਬਿੱਲੂ ਆ ਗਿਆ।
ਉਦੋਂ ਹੀ।
ਕੁੜੀ ਆ ਦਾਰੂ ਵੇਖ ਕੇ ਨਾ ਹਲਕ ਗਿਆ ਭੈਣ ਦਾ ਵੀਰ, ਡਿੱਗਣ ਤੱਕ ਜਾਵੇ।
ਹੈਂ?
ਸਾਡੇ ਸਾਹਮਣੇ ਆਰਸ ਦੀ ਬੋਤਲ ਪੌਣੀ ਪੀ ਗਿਆ।
ਹਾਂ। ਹੋਇਆ।
ਅਸੀਂ ਚਾਰਾਂ ਬੰਦਿਆਂ ਨੇ ਅੱਧੀ ਪੀਤੀ, ਕੱਲੇ ਨੇ ਪੌਣੀ।
ਉਹ
ਦਾਰੂ ਵੇਖ ਕੇ ਤਾਂ ਨਾ ਕੰਬ ਜਾਂਦਾ ਸੀ ਕੰਬ।
ਬਾਈ ਉਹਨੂੰ ਪਤਾ ਮੈਂ ਦਿੱਤਾ 500 ਰੁਪਿਆ ਵਿਆਹ ਵਾਲਿਆਂ ਨੂੰ, ਵਿੱਚੋਂ ਕੱਢਣਾ ਸੀ।
ਉਹ ਕਿਹੜੇ ਦਿੱਤੇ, ਪੀ ਕੇ ਉੱਥੇ ਹੀ ਪਿਆ ਰਿਹਾ, ਨਾ ਸ਼ਗਨ ਪਾ ਗਿਆ ਨਾ ਕੁਛ।
ਹੈਂ?
ਹੋਰ ਨਾ ਸ਼ਗਨ ਵੀ ਨਹੀਂ ਦਿੱਤਾ।
ਸ਼ਗਨ ਵੀ ਨਹੀਂ ਦਿੱਤਾ? ਭੈਣ ਚੋਦ, ਐਡਾ ਤਕੜਾ ਪੈਸਾ ਬੰਦਾ।
ਐਡਾ ਗੰਦਾ, ਐਡਾ ਦੱਲਾ ਬੰਦਾ ਨਾ ਬਿੱਲੂ ਭੈਣ ਦਾ ਵੀਰ, ਬਹੁਤ ਸੂਮ ਆ, ਪੈਸਾ ਤਾਂ ਲਾ ਕੇ ਨਹੀਂ ਰਾਜੀ ਸਾਰਾ ਟੱਬਰ ਹੀ।
ਯਾਰ ਪੈਸੇ ਤਾਂ ਬਹੁਤ ਉਹਦੇ ਕੋਲ, ਪੈਸਾ ਤਾਂ ਬਹੁਤ ਉਹਦੇ ਕੋਲ।
ਹੈ ਨਾ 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 ਨਾ।
ਪਰ ਮੈਂ ਵੇਖਿਆ ਉਹਨੂੰ ਕੰਜਰ ਦਾ ਕਈ ਵਾਰੀ ਨਾਲ ਚਲਾ ਜਾਂਦਾ ਨਾ ਕਿਤੇ ਰੇ, ਧਰਨੇ ਧੁਰਨੇ ਤੇ ਗਏ ਚਲੇ, ਉਧਰ ਗਏ ਚਲੇ, ਰੁਪਈਆ ਨਹੀਂ ਲਾਉਂਦਾ, ਧਰਨੇ ਵਾਲਿਆਂ ਨੂੰ ਕਹੂਗਾ ਲਾਓ ਯਾਰ।
ਲਾਓ ਯਾਰ, ਨਹੀਂ ਲਾਉਂਦਾ, ਬੜਾ ਗੰਦਾ ਬੰਦਾ।
ਹਾਂ, ਜਮਾਂ ਨਹੀਂ।
ਮੈਂ ਤਾਂ ਧਰਮ ਨਾਲ ਯਾਰ ਵੇਖ ਕੇ ਹੈਰਾਨ ਐ ਇਹਨਾਂ ਬੰਦਿਆਂ ਨੂੰ ਯਾਰ। ਦੱਸ ਦੁਨੀਆ ਤੇ ਇੱਕ ਵਾਰ ਆਇਆ ਤੂੰ, ਹੈ ਕੀ ਪਤਾ 20 ਕਿੱਲੇ ਜ਼ਮੀਨ ਹੋਵੇ ਯਾਰ, ਦੱਸ ਹੈ ਇੱਕ ਵਾਰ ਭਰਾਵਾ ਦੇਖ ਤੂੰ 600 ਰੁਪਈਆ ਮੇਰੇ ਤੋਂ ਲੈ ਗਿਆ ਪੁੱਛ ਕੇ।
ਇੰਜੋਏ ਕਰੋ। ਸਹੀ। ਅੱਛਾ।
ਆਹੇ ਮੈਨੂੰ ਚਾਹੀਦੇ ਆ, ਮੈਂ ਵੀ ਲੈ ਜਾ ਤੂੰ।
ਹੂੰ। ਹੂੰ।
ਭਰਾਵਾ ਇੱਕ ਗੇੜਾ ਮਾਰ, ਦੋ ਮਾਰ, ਤਿੰਨ ਮਾਰ, ਚਾਰ ਮਾਰ।
ਹੂੰ।
ਮੈਨੂੰ ਨਾ ਧਰਮ ਨਾਲ ਗੁੱਸਾ ਆਇਆ, ਮੈਂ ਕਿਹਾ ਦਰ ਫੱਟੇ ਮੂੰਹ ਤੇਰੇ। ਉਹਨੇ ਕਿਹਾ, ਕੀ ਹੋ ਗਿਆ? ਮੈਂ ਕਿਹਾ ਗੁਰੂਆ 20 ਕਿੱਲੇ ਜ਼ਮੀਨ ਹੋਵੇ ਤੇ 10 ਗੇੜੇ ਵੱਜ ਜਾਣ, ਹੈਂ ਇਹਦੂ ਚੰਗਾ ਤਾਂ ਮੈਨੂੰ ਤੂੰ ਜਵਾਬ ਹੀ ਦੇ ਦੇ। ਫਿਰ ਸ਼ਰਮੋ ਦੀ ਸ਼ਰਮੀ ਪੈਸੇ ਦਿੱਤੇ, 600 ਰੁਪਈਆ ਦੇਤਾ ਮੈਨੂੰ। ਫਿਰ ਬਸ਼ਰਮ ਹੋ ਗਿਆ ਨਾ, ਬਸ਼ਰਮ ਹੋ ਗਿਆ ਯਾਰ।
ਉਹ ਫਿਰ ਬਸ਼ਰਮ ਹੋ ਗਿਆ, ਬਸ਼ਰਮ ਹੋ ਗਿਆ
20 ਕਿੱਲੇ ਜ਼ਮੀਨ ਦੱਸ ਯਾਰ, ਇਹਨਾਂ ਲੋਕਾਂ ਦੀ ਸਮਝ ਨਹੀਂ ਆਉਂਦੀ।
ਬਾਈ। ਜਿੰਨੇ ਤਕੜੇ ਲੋਕ ਆ ਨਾ ਉਹਨੇ
ਬਖਤੌਰੇ ਯਾਰ ਇਹ ਲੋਕ ਕੀ ਕਰਨਗੇ ਯਾਰ, ਸੂਮਪੁਣਾ ਕਰਕੇ ਕੀ ਕਰਨਗੇ, ਦੱਸ ਤੂੰ ਮੈਨੂੰ ਯਾਰ।
ਪਤਾ ਨਹੀਂ ਕੀ ਨਾਲ ਲੈ ਕੇ ਜਾਣਾ ਇਹਨਾਂ ਨੇ।
ਹੈਂ
ਮੈਂ ਤਾਂ ਵੇਹਣਾ ਜਿੰਨੇ ਤਕੜੇ ਲੋਕ ਆ ਵੀ ਜਮਾ ਰੁਪਈਆ ਨਹੀਂ ਲਾਉਂਦੇ, ਤੇ ਮੇਰੇ ਵਰਗੇ ਕੋਲ ਇੱਕ ਕਿੱਲਾ ਹੁੰਦਾ, ਆਖੀ ਤਾਂ ਕੋਈ ਗੱਲ ਨਹੀਂ, ਮਾਰੀ ਜਾਣਾ ਯਾਰ, ਪੀਓ ਖਾਓ ਦਾ ਇੰਜੋਏ ਕਰੋ ਯਾਰ।
ਹਾਂ, ਮਰੀ ਜਾਣਾ ਭੈਣ।
ਹੈਂ,
ਇੱਕ ਕੁੜੀ ਆ 20 ਕਿੱਲੇ ਜ਼ਮੀਨ ਤੇ ਕੱਪੜਾ ਵੇਖਿਆ ਤੂੰ ਉਹਦੇ ਪਾਇਆ, ਕੁੜੀ ਆ ਗੋਡੇ ਗੋਡੇ ਮੁਸ਼ਕ ਮਾਰਦਾ, ਪਤਾ ਨਹੀਂ ਨਹਾਉਂਦਾ, ਸਾਬਣ ਵੀ ਬਚਾਉਂਦਾ ਕੰਜਰ ਦਾ, ਸਾਬਣ ਵੀ ਮੈਨੂੰ ਲੱਗਦਾ ਹਨਾ।
ਤੂੰ ਸਾਫਾ ਬੱਧਾ ਨਾ, ਸਾਫਾ ਇੱਕ ਹੀ ਬੱਧਾ ਮੈਂ ਤਾਂ ਵੇਖਿਆ ਮੈਂ।
ਐ ਲੱਗਦਾ ਜਿਵੇਂ ਭੈਣ ਦਾ ਨਾ ਜੂਆਂ ਦਾ ਗੜ ਹੁੰਦਾ ਨਾ ਵਿੱਚ ਸਾਫੇ ਦੇ, ਐ ਚੱਕਰ ਲੱਗਦਾ।
ਨਹੀਂ ਨਹੀਂ, ਇਹੋ ਜਿਹੇ ਬੰਦੇ ਕੋਲ, ਜਿਹੜੇ ਇਹੋ ਜਿਹਾ ਬੰਦਾ ਉਹਦੇ ਕੋਲ ਪੈਸੇ ਹੁੰਦੇ ਤੇ ਉਹ ਬਸ ਇਹੋ ਜਿਹੇ ਕੱਪੜੇ ਪਾ ਕੇ ਰੱਖਦਾ।
ਇਹੋ ਜਿਹੇ ਕੱਪੜੇ ਪਾ ਕੇ ਰੱਖਦੇ ਮੈਂ ਸਮਝ।
ਨਹੀਂ ਨਹੀਂ, ਮੰਦਾ ਹਾਲ ਹੋਇਆ ਪਿਆ ਲੋਕਾਂ ਦਾ।
ਹਾਂ
ਜਿੰਨਾ ਤਕੜਾ ਤੂੰ ਲੋਕ ਵੇ, ਜਿੰਦੇ ਕੋਲ ਜ਼ਮੀਨ ਜਾਇਦਾਦ ਆ ਨਾ, ਉਹ ਰੁਪਈਆ ਲਾ ਕੇ ਰਾਜੀ ਨਹੀਂ, ਨਾ ਉਹ ਚਾਹੀਦਾ ਕੱਪੜਾ ਪਾਊਗਾ।
ਹਾਂ
ਸ਼ਹਿਰ ਤੋਂ ਵੇਖ ਲਈ ਜਾਂਦਾ, ਗਲ ਚ ਗੰਦਾ ਜਿਹਾ ਝੋਲਾ ਪਾਇਆ ਹੋਊਗਾ।
ਹਾਂ।
ਪਹਿਲੀ ਗੱਲ ਤਾਂ ਇੱਥੇ ਮੋਟਰਸਾਈਕਲ ਤੇ ਦੇਖੀ।
ਉਹ ਵੇਖਿਆ ਹੀ ਉਹ ਕੁਲਵੀਰ, ਉਹ ਕੁਲਵੀਰ ਨੂੰ ਜਾਣਦਾ?
ਹੂੰ। ਹੂੰ।
ਗੁਰੂਆ ਕੱਖ ਨਹੀਂ ਕੋਲੇ ਮੁੰਡੇ ਕੋਲੇ, ਐ ਚੜ੍ਹਦੀ ਤੇ ਚੜ੍ਹਦੀ ਪੈਂਟ ਪਾਈ ਹੁੰਦੀ ਹੈ।
ਹਾਂ
ਚੰਗੇ ਕੱਪੜੇ।
ਇੱਥੇ ਵੇਖਿਆ ਵੀ ਯਾਰ, ਇੱਥੇ ਬੈਠੇ ਰਹਿਣਗੇ ਝੋਲਾ ਫੜ ਕੇ।
ਹੈਂ? ਹਾਂ।
ਕੋਲੇ ਸਾਰਾ ਕੁਛ ਆ।
ਹਾਂ।
ਤੇ ਕਰੀ ਜਾਣਗੇ ਬਈ ਸ਼ਹਿਰ ਜਾਣਾ?
ਸ਼ਹਿਰ ਜਾਣਾ?
ਹਾਂ, ਆਖੀ ਤਾਂ ਨਹੀਂ ਯਾਰ, ਅਸੀਂ ਤਾਂ ਇੱਥੇ ਜਾਣਾ।
ਲੈ ਗੁਰੂਆ, ਤੂੰ ਮੋਟਰਸਾਈਕਲ ਲੈ ਲੈ। ਪਹਿਲੀ ਗੱਲ ਤਾਂ ਥਾਰ ਲੈ ਭੈਣ ਦੇਣੀ 20 ਕਿੱਲੇ ਥਾਰ ਗੱਡੀ ਚ ਹੈਂ?
ਗੱਡੀ ਚੰਗੀ ਲੈ, ਉੱਥੇ ਵੇਹਦੇ ਫਿਰਦੇ ਆ ਵੀ ਯਾਰ ਕਿਤੇ ਕਿਰਾਇਆ ਨਾ 20 ਰੁਪਏ ਲੱਗ ਜੇ ਤੇ ਕਿਸੇ ਨਾ ਕਿਸੇ ਨਾਲ ਚੜ ਜੀਏ।
ਮੁੰਡੇ ਉਹਦੇ ਵੇਖੀ ਮੁੰਡੇ ਤੂੰ ਗੁਰੂਆ, ਅੜਬ ਬੜਾ ਬੋਲਦੇ ਆ, ਕੀ ਮੱਤ ਹੀ ਨਹੀਂ ਦਿੱਤੀ ਕੰਜਰ ਨੇ, ਦੱਸ ਯਾਰ, ਲਾ ਤੇ ਜੰਮੀ ਭੈਣ ਚੋਦ।
ਉਹ ਮੁੰਡੇ ਨੂੰ ਉਹਦਾ ਘਰੇ ਗਾਲਾਂ ਕੱਢਦੇ, ਇਹਨੂੰ ਗਾਲਾਂ ਬਹੁਤ ਕੱਢਦੇ ਮਾਂ ਦੀ।
ਹੈਂ? ਗਾਲਾਂ ਬਹੁਤ ਹੈਂ?
ਕੋਲੇ ਉਹਦੀ ਮਾਂ ਹੁੰਦੀ ਆ, ਕੋਲੇ ਭੈਣਾਂ ਹੁੰਦੀਆਂ, ਉੱਥੇ ਗੰਦੀਆਂ ਗਾਲਾਂ ਕੱਢੀ ਨੇ।
ਬੱਚੇ ਹੀ ਭੈਣ ਦੀ ਮਾਂ ਦੀ ਯਾਰ।
ਕੀ ਇਹਨਾਂ ਦਾ ਹਾਲ ਆ ਯਾਰ।
ਹੈਂ? ਚੱਲ ਯਾਰ ਛੱਡ ਖੜਾ, ਗੰਦ ਬੰਦੇ ਦੀ ਗੱਲ ਨਹੀਂ ਕਰਨੀ ਚਾਹੀਦੀ ਐ, ਮੂੰਹ ਲਾਉਣਾ ਵੀ ਨਹੀਂ ਇਹ ਬੰਦੇ ਨੂੰ।
ਨਹੀਂ, ਆਪਾਂ ਤਾਂ ਕਦੇ ਮੂੰਹ ਨਹੀਂ ਲਾਇਆ, ਦੂਰੋਂ ਹੀ ਆਇਆ ਕਰ ਕੀ ਆ, ਐਂ ਬੁਲਾ ਕੇ ਤੇ ਟੱਪ ਜੀਦਾ।
ਬਾਗੇ ਨਾ ਨਾ ਨਾ, ਚੱਲ ਸੁਲਾ ਵੀ ਨਾ ਮਾਰ ਭੈਣ, ਇੱਕ ਦਿਨ ਬੈਠੇ ਅਸੀਂ ਸਾਰੀ ਦਾਰੂ ਪੀ ਗਿਆ, ਇਹਨਾਂ ਨੂੰ ਸੁਲਾ ਮਾਰਨ ਦਾ ਵੀ ਘਾਟਾ। ਉਹ ਬਖਤੌਰੇ,
ਕਿਵੇਂ ਚਾਹੁੰਦਾ ਘਬਰਾਇਆ ਫਿਰਦਾ ਏ?
ਤੈਨੂੰ ਪਤਾ ਨਹੀਂ ਹੋਏ?
ਕੀ ਹੋ ਗਿਆ?
ਗੁਰੂਆ ਬਿੱਲੂ ਮਰ ਗਿਆ ਕੁਸੇ।
ਆਹ।
ਸੱਚੀ।
ਝੂਠ ਮਾਰਦਾ।
ਗੁਰੂਆ ਦਾ ਭੋਗ ਵੀ ਪੈ ਗਿਆ, ਮੈਨੂੰ ਤਾਂ ਪਤਾ ਲੇਟ ਲੱਗਿਆ।
10 ਦਿਨ ਹੋ ਗਏ, ਮੈਨੂੰ ਵਧੀਆ ਮਿਲਿਆ।
ਉਹ ਗੁਰੂਆ ਮੈਂ ਗਿਆ ਹੁਣ ਜਾ ਕੇ, ਜਦੋਂ ਮੈਂ ਪੁੱਛਿਆ, ਮੈਂ ਕਿਹਾ ਬਿੱਲੂ, ਉਹ ਕਹਿੰਦੇ ਉਹ ਤਾਂ ਪੂਰਾ ਹੋ ਗਿਆ, ਭੋਗ ਵੀ ਪੈ ਗਿਆ।
ਵਾਹ,
ਹੋਰ ਗੁਰੂਆ ਆਪਾਂ ਪਤਾ ਹੀ ਨਹੀਂ ਆਪਾਂ ਨੂੰ ਗੁਰੂਆ, ਪਤਾ ਹੀ ਨਹੀਂ ਲੱਗਿਆ ਦੱਸ।
ਕਮਾਲ ਹੋ ਗਈ ਯਾਰ, ਉਦੋਂ ਤਾਂ ਚੰਗਾ ਭਲਾ ਮੈਨੂੰ ਮਿਲਿਆ ਯਾਰ।
ਚੰਗਾ ਭਲਾ ਯਾਰ, ਅੱਜ ਕੱਲ ਕੋਈ ਪਤਾ ਨਹੀਂ, ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ। ਬੰਦਾ ਗੁੱਡ ਸੀ ਨਾ?
ਬੰਦਾ ਤਾਂ ਠੀਕ ਸੀ, ਬੰਦਾ ਵਧੀਆ ਸੀ ਯਾਰ ਨਾ ਬੰਦਾ ਵਧੀਆ ਸੀ, ਬੰਦਾ ਤਾਂ ਨਹੀਂ ਮਾੜਾ ਸੀ।
ਬਹੁਤ ਵਧੀਆ ਸੀ ਬੰਦਾ ਨਾ। ਗੁਰੂਆ 20 ਕਿੱਲੇ ਜ਼ਮੀਨ ਸੰਭਾਲੀ ਹੈ ਨਾ। ਗੱਲ ਕਰ, ਔਲਾਦ ਮਾੜੀ ਨਿਕਲ ਆਈ ਸੀ ਹਨਾ।
ਲਾ ਤਾਂ ਫਿਰ ਗਾਂਹ ਤੈਨੂੰ ਪਤਾ ਹੀ ਅੱਜ ਕੱਲ।
ਹੈਂ?
ਉਹਨੇ ਤਾਂ ਬਥੇਰੇ ਹੱਥ ਘੁੱਟ ਕੇ ਚੱਲਿਆ, ਪਰ ਨਹੀਂ ਗਾਂਹ ਔਲਾਦ ਨਹੀਂ ਉਹੋ ਜਿਹੀ।
ਪਰ ਵੇਖ ਲੈ ਕੱਪੜਾ ਲੀੜਾ ਰੋਹਬ ਨਹੀਂ ਸੀ ਬੰਦੇ ਦਾ, ਵੇਖਿਆ ਨਾ ਤੂੰ ਉਹਦੇ ਕੱਪੜੇ ਲੀੜੇ ਜਿਵੇਂ ਆਮ ਯਾਰ ਆਪਣੇ ਵਰਗੇ ਗਰੀਬਾਂ ਵਾਂਗੂ ਪਾਏ ਸੀ, ਉਵੇਂ ਹੀ ਸਾਫਾ ਬਣੀ ਰੱਖਦਾ ਸੀ ਹਨਾ।
ਉਵੇਂ ਪਾਈ ਫਿਰਦਾ ਨੇ, ਸਾਰਾ ਦਿਨ ਖੇਤ ਕੰਮ ਕਰਦਾ ਰਹਿੰਦਾ ਹੁੰਦਾ ਸੀਗਾ।
ਨਹੀਂ ਤਾਂ ਗੁਰੂਆ ਕਿਸੇ ਕੋਲੇ 20 ਕਿੱਲੇ ਜ਼ਮੀਨ ਹੋਵੇ ਤਾਂ ਅਗਲਾ ਐ ਭੈਂ ਜ਼ਰੂਰ ਚ ਰਹਿੰਦਾ।
ਮੈਂ ਉਹਨੂੰ ਬੜੇ ਵਾਰੀ ਆਖਿਆ, ਮੈਂ ਬੰਦਰਾ ਦਿਹਾੜੀਆਂ ਧੂੜੀਆਂ ਪਾ ਲਿਆ ਕਰ।
ਹੈਂ?
ਉਹ ਨਹੀਂ ਆਪਾਂ ਵਿਹਲੇ ਆ ਕਹਿੰਦਾ, ਆਪਾਂ ਕਰਨਾ, ਆਪਾਂ ਕੰਮ ਕਰਦੇ ਆ।
ਆਹ ਮਿਹਨਤ ਕਰਦਾ ਸੀ ਬੰਦਾ, ਮਿਹਨਤੀ ਸੀ।
ਮਿਹਨਤ। ਇੱਥੇ ਸ਼ਹਿਰ ਵੀ ਜਾਣਾ ਉਹਨੇ ਆਖਣਾ ਮੋਟਰਸਾਈਕਲ ਤੇ ਵੇਲਾ ਉਡੀਕਦਾ ਰਹਿੰਦਾ ਕਿਤੇ 20 ਰੁਪਏ ਕਿਰਾਇਆ ਨਾ ਲੱਗ ਜੇ।
ਲੈ, ਘਰ ਨੂੰ ਚੰਗਾ ਸੀ ਯਾਰ, ਤੇ ਲੋਕ ਤਾਂ ਜੇ ਭੌਂਕਦੇ ਰਹਿੰਦੇ, ਲੋਕਾਂ ਨੂੰ ਕੀ ਆਖਣਾ, ਐਵੇਂ ਲੋਕ ਭੌਂਕਦੇ ਰਹਿੰਦੇ, ਥਾਰ ਲੈ ਲਾ, ਉਹ ਲੈ ਲਾ।
ਬੜਾ ਸੋਹਣਾ ਬੰਦਾ ਸੀ। ਹਾਂ,
ਘਰ ਨੂੰ ਬੰਦਾ ਚੰਗਾ ਸੀਗਾ, ਐਵੇਂ ਨਹੀਂ ਐਵੇਂ ਕਹਿੰਦੇ ਸਿਆਣੇ ਸੱਚ ਹੀ ਕਹਿੰਦੇ।
Spam identified by Truecaller.
ਬੰਦ ਕਰ ਲਈ ਯਾਰ, ਸਿਆਣੇ ਸੱਚ ਹੀ ਬੰਦ ਕਰ ਲਈ। ਸਿਆਣੇ ਸੱਚ ਹੀ ਕਹਿੰਦੇ ਵੀ ਕਿਰਤ ਕਰਕੇ ਘਰ ਬਣਦਾ। ਸਾਬੇ ਮੰਨਦਾ ਨਾ ਗੱਲ?
ਕਿਰਸ ਨਾਲ ਚੱਲਦਾ ਬਈ, ਜੇ ਰੁਪਈਆ ਰੁਪਈਆ ਜੋੜਾਂਗੇ ਤੇ ਫੇਰ ਹੀ ਆ। ਜੇ ਉਹਦੇ ਕੋਲ 20 ਕਿੱਲੇ ਜ਼ਮੀਨ ਆ ਤਾਂ ਐਂ ਤਾਂ ਜਦੋਂ ਗੁੱਲ ਛੱਲ ਡਾਉਣ ਲੱਗ ਪੈਂਦਾ ਭਲਾ ਸਾਰੀ ਵੇਚ ਜ਼ਮੀਨ।
ਸਾਰੀ ਵੇਚ ਦਿੰਦਾ।
ਹੂੰ।
ਇੱਕ ਗੱਲ ਸੁਣੀ ਸੀ ਆਪਣੇ, ਇੱਕ ਵਾਰ ਵਿਆਹ ਤੇ ਉਹ ਬੈਠਾ ਸੀ ਆਪਣੇ ਨਾਲ ਦਾਰੂ ਪੀਣ, ਗੁਰੂਆ ਪੌਣੀ ਬੋਤਲ ਪੀ ਗਿਆ ਸੀ।
ਹਾਂ, ਐਂ ਤਾਂ ਉਹ ਫਰੀ ਦੀ ਦਾਰੂ ਤਾਂ ਬਹੁਤ ਖਰੀਦਦਾ ਸੀ।
ਪਤੰਦਰ ਪਤੰਦਰ ਬੜਾ ਮਿਹਦਾ ਤਗੜਾ ਸੀ ਹਨਾ ਯਾਰ ਉਹਦਾ।
ਮਿੱਧਾ ਫਿਰ ਆਪਦੀ ਪੀ ਕੇ ਨਹੀਂ ਨਾ ਪੀਂਦਾ ਸੀਗਾ।
ਹਾਂ, ਉਂਝ ਮਿਹਦਾ ਤਗੜਾ ਸੀ ਉਹਦਾ।
ਮਿੱਧਾ ਤਕੜਾ ਹੀ ਸੀ ਬਾਈ ਦਾ।
ਐਂ ਤਾਂ ਯਾਰ ਦਾਰੂ ਪੀਣ ਨੂੰ ਇੱਕ ਗੱਲ ਆ, ਖੁਰਾਕਾਂ ਖਾਧੀਆਂ ਸੀ ਪੁਰਾਣੀਆਂ ਉਹਦੀਆਂ, ਮੰਨਦਾ ਨਾ ਇਸ ਗੱਲ ਨੂੰ?
ਇਹ ਤਾਂ ਹੈ, ਖੁਰਾਕ ਖਰੂਕ ਤਾਂ ਚੰਗੇ ਚੰਗੇ ਖਾਂਦਾ ਹੀ ਯਾਰ, ਪਰ ਮੈਨੂੰ ਸਾਲਾ ਯਕੀਨ ਜਿਹਾ ਨਹੀਂ ਹੁੰਦਾ ਪਿਆ ਯਾਰ।
ਖੁਰਾਕਾਂ ਪੁਰਾਣੀਆਂ ਖਾਧੀਆਂ ਸੀ। ਯਕੀਨ ਯਾਰ ਆਉਂਦਾ ਨਹੀਂ, ਰੱਬ ਵਰਗਾ ਨਾ ਕਿਸੇ ਨਾਲ ਨਾ ਵੈਰ ਨਾ ਵਿਰੋਧ ਹੈ।
ਇਹ ਚੰਗਾ ਭਲਾ ਬੰਦਾ ਕੰਮ ਵਾ ਉਹ ਤਾਂ ਕਿਸੇ ਨਾਲ ਬੋਲਦਾ ਨਹੀਂ, ਰਾਹ ਖੜੇ ਜਾਂਦੇ ਆਪ ਬੁਲਾ ਲਈਏ ਤੇ ਬੋਲ ਪੈਂਦਾ ਇਹ।
ਹੋਰ ਯਾਰ ਬਹੁਤ ਮਾੜਾ ਆ ਧਰਨ ਨਾਲ, ਸੱਚੀ ਬੜਾ ਦੁੱਖ ਹੁੰਦਾ ਸਾਬੇ ਯਾਰ। ਹੂੰ ਇਹ ਚੰਗਾ ਭਲਾ ਬੰਦਾ ਤੁਰ ਗਿਆ ਯਾਰ।
ਬੰਦਾ ਚੰਗਾ ਸੀ, ਐਡਾ ਮਾੜਾ ਬੰਦਾ ਤਾਂ ਨਹੀਂ ਸੀ ਯਾਰ ਉਹ।
ਨਹੀਂ ਵਰਤਣ ਵਾਲਾ ਜਿਵੇਂ ਸੀ ਯਾਰ, ਲੋਕ ਕਹਿੰਦੇ ਸੀ ਸੂਮ ਆ, ਪਰ ਯਾਰ ਸੂਮ ਵੀ ਜੇ ਸੂਮ ਸੀਗਾ ਤੇ 20 ਕਿੱਲੇ ਸੀਗੀ ਹੈ।
ਯਾਰ ਮੇਰੇ ਮੰਨਣ ਚ
ਇਹਦੇ ਲੋਕ ਕਹਿੰਦੇ ਕੱਪੜਾ ਮਾੜਾ ਪਾਉਂਦਾ ਹੈ, ਸਿਰ 'ਚ ਜੂਆਂ ਰੱਖੀਆਂ, ਪਰ ਖਾਏ ਕਸਮਾਂ ਨੂੰ ਯਾਰ ਅਗਲੇ ਨੇ ਕਿਰਸ ਕਰ ਕਰਕੇ ਅੱਜ ਫਿਰ ਵੀ ਆਪਦੇ ਜਵਾਕਾਂ ਵਾਸਤੇ ਬਣਾਇਆ। ਚਲੋ ਉਹ ਵੱਖਰੀ ਗੱਲ ਆ, ਔਲਾਦ ਨਹੀਂ ਚੰਗੀ ਨਿਕਲੀ, ਉਹਨੇ ਆਪਦਾ ਫਰਜ਼ ਤਾਂ ਪੂਰਾ ਕੀਤਾ ਨਾ। ਹੈ ਹਵਾ ਨਹੀਂ ਸੀ ਉਹਦੇ 'ਚ, ਹੈ ਬਿਲਕੁਲ ਹਵਾ ਨਹੀਂ ਸੀ। ਹੈ
ਕੋਈ ਉਹਨੇ ਐਂ ਜਮਾਂ ਸਿੰਪਲ ਬਣ ਕੇ ਰਹਿੰਦਾ ਸੀ, ਉਹੋ ਜਿਹੀ ਗੱਲ ਹੀ ਨਹੀਂ
ਉਹ ਜੀ ਗੱਲ ਹੀ ਨਹੀਂ ਹੋਈ, ਬਾਤ ਹੀ ਨਹੀਂ ਯਾਰ, ਸਮਝ ਲੋਕਾਂ ਦੀ ਸਮਝ ਨਹੀਂ ਵੀ ਇਹ ਰੱਬ ਵੀ ਯਾਰ ਚੰਗੇ ਬੰਦੇ ਨੂੰ ਪਹਿਲਾਂ ਲੈ ਜਾਂਦਾ।
ਯਾਰ। ਬੰਦੇ ਦਾ ਬਣਿਆ ਹੀ ਕੁਛ ਨਹੀਂ ਯਾਰ, ਚੰਗਾ ਭਲਾ ਮਿਲਿਆ ਯਾਰ।
ਬਣਿਆ ਹੀ ਕੁਛ ਨਹੀਂ। ਮੈਂ ਤਾਂ ਅੱਗੇ ਸਭ ਯਾਰ ਆਪਾਂ ਵੀ ਐਂ ਮਰ ਮੁਰ ਜਾਵਾਂਗੇ ਕਿਤੇ ਯਾਰ।
ਮੈਨੂੰ ਤਾਂ ਆਪ ਐਂ ਲੱਗਦਾ ਜਿਵੇਂ ਹੁਣ ਐਂ ਇੱਥੇ ਬੈਠੇ ਇੱਥੇ ਕੀ ਪਤਾ ਲੱਗਦਾ ਕੀ ਹੋਏ ਨਾ, ਜਿਵੇਂ ਉਹ ਚੰਗਾ ਭਲਾ ਮਿਲਿਆ ਤੇ ਉਹ ਚੰਗੇ ਭਲੇ ਨੂੰ ਹੋ ਗਿਆ, ਕਹਿੰਦੇ ਵੀ ਲੋਕ ਨਾ ਟਾਇ ਪਿਆ।
ਹੈਂ ਹੈਂ ਵੇਖ ਲੈ, ਚਾਹੀਦਾ ਤਾਂ ਕੁੜੀਆ ਆਪ ਨੂੰ ਖੱਫਣੀ ਆ ਚਿੱਟਾ ਹਨਾ, ਜਾਂ 3-4 ਮਣ ਲੱਕੜੀ ਚਾਹੀਦੀ ਹੈ ਨਾ, ਭਾਵੇਂ ਦੀ ਤਗੜਾ ਭਾਵੇਂ ਦੀ ਮਾੜਾ। ਹੁਣ 20 ਕਿੱਲੇ ਹੀ।
ਉਹ ਨਹੀਂ, ਉਹ ਤਾਂ ਦਵਾ ਦਾ ਕਹਿਣਗੇ ਚੱਕ ਲੋ ਚੱਕ ਲੋ ਚੱਕ ਲੋ, ਵੀ ਮੁਸ਼ਕ ਆਉਣ ਲੱਗ ਪਿਆ, ਸਾੜ ਦੋ ਸਾੜ ਦੋ। ਉਹ ਤਾਂ ਐਵੇਂ
ਉਹ ਗੁਰੂਆ ਮੈਂ ਸੁਣਿਆ ਬੱਲੂ ਦੇ ਭੋਗ ਤੇ ਗੁਰੂਆ ਬੜਾ ਤਗੜਾ ਇਕੱਠ ਕੀਤਾ ਉਹਨਾਂ ਨੇ, ਸੋਨੇ ਦੀ ਪੌੜੀ ਚੜਾਇਆ ਉਹਨੂੰ ਭੈਣ ਦੇ।
ਮਗਰੋਂ ਭਲਾ ਕਿਹੜੀਆਂ ਮਰਜ਼ੀ ਪੌੜੀਆਂ ਚੜਾਉਂਦੇ ਫਿਰਨੀ ਯਾਰ, ਜਦੋਂ ਪਹਿਲਾਂ ਹੀ ਨਹੀਂ ਜਦੋਂ
ਹੈਂ ਕੀ ਗੰਦੀ ਔਲਾਦ, ਪਹਿਲਾਂ ਤਾਂ ਸੰਭਾਲਿਆ ਨਹੀਂ, ਹੁਣ ਸੋਨੇ ਦੀ ਪੌੜੀਆਂ ਸਮਝ ਨਹੀਂ ਆਉਂਦੀ ਯਾਰ ਲੋਕ।
ਆਹ ਜਿਹੜਾ ਕੋਈ ਮਰਜ਼ੀ ਮਗਰੋਂ ਘਿਓ ਪਾਉਂਦੇ ਮੂੰਹ 'ਚ, ਪਹਿਲਾਂ ਰੋਟੀ ਨਾ ਪੁੱਛੀ ਹੋਵੇ ਚੰਗੀ ਹੈ, ਸਾਰਾ ਦਿਨ ਉਹ ਖੇਤ।
ਰੋਟੀ ਨਾ ਪੁੱਛੀ ਵਿਚਾਰੇ ਨੂੰ, ਮਰ ਗਿਆ ਕਦੀ ਭੈਣ ਸਿਰ ਚ ਗੰਦਾ ਸਾਹਿਬ ਆ ਭੈਣ।
ਮੈਂ ਵੇਖਦਾ ਸੀ ਨਾ ਤੜਕੇ ਸਦਿਆਂ 4 ਵਜੇ ਖੇਤ ਆ ਜਾਂਦਾ, ਸ਼ਾਮ ਨੂੰ ਨਾ ਜਮਾਂ ਹਨੇਰੇ ਘਰੇ ਜਾਂਦਾ ਸੀਗਾ।
ਹਾਂ ਨੇਰੇ
ਜਦੋਂ ਕਿਤੇ ਰਾਤ ਬਰਾਤੇ ਆਉਣਾ ਇੱਥੇ ਖੇਤ ਤੇ ਉਹਨੇ ਵੇਖਣਾ, ਉਹਨੇ ਖੇਤ ਹੋਣਾ, ਮੋਟਰ ਛੱਡਣ ਆ ਜਾਣਾ, ਕਦੀ ਪਾਣੀ ਛੱਡਣ, ਕੱਲਾ ਹੀ ਤੁਰਿਆ ਫਿਰਦਾ ਯਾਰ ਇੰਨੀ ਜ਼ਮੀਨ
ਹਾਂ ਪਹਿਲਾਂ ਬੰਦਾ ਨਹੀਂ, ਬੰਦੇ ਤੇ ਵਿਸ਼ਵਾਸ ਨਹੀਂ ਕਰਦਾ ਸੀ, ਨਹੀਂ ਤਾਂ ਆਪਣੇ ਕੋਲੇ 20 ਕਿਲੋ ਦੇ ਆਪਾਂ ਬੰਦਾ ਰੱਖ ਲੈਣਾ ਸੀ, ਚੱਲ ਯਾਰ ਕਰ ਲੈ, ਬੰਦੇ ਦੇ ਵਿਸ਼ਵਾਸ ਨਹੀਂ ਸੀ ਉਹਨੂੰ ਪਤਾ।
ਨਾ। ਆਪਾਂ ਤਾਂ ਘਰੇ ਆਪ ਹੱਥੀਂ ਹੱਥੀਂ ਕੰਮ ਕਰਦਾ ਸੀ।
ਚੱਲ ਠੀਕ ਆ ਫਿਰ ਬਖਤੌਰਿਆ, ਚੱਲਦਾ ਯਾਰ, ਮਾੜਾ ਆਇਆ ਹਨਾ, ਚੱਲਾਂਗੇ ਕਿਤੇ ਯਾਰ, ਬਹਿ ਕੇ ਆਵਾਂਗੇ ਘਰੇ ਉਹਦੇ ਹਨਾ।
ਨਹੀਂ ਨਹੀਂ ਚੱਲਾਂਗੇ ਆਪਾਂ ਤਾਂ ਪਤਾ ਨਹੀਂ, ਮੈਂ ਤਾਂ ਯਕੀਨ ਜਿਹਾ ਨਹੀਂ ਹੁੰਦਾ ਪਿਆ ਕੰਜਰ।
ਬੰਦਾ ਚੰਗਾ ਯਾਰ, ਫਿਰ ਕੀ ਹੋ ਗਿਆ, ਫਿਰ ਵੀ ਗੁਰੂਆ ਬੈਠੇ ਕਿਤੇ ਪੀਂਦੇ ਰਹੇ ਖਾਂਦੇ ਰਹੇ ਗੁਰੂਆ ਹਨਾ।
ਸਹੀ ਗੱਲ ਹੈ, ਨਹੀਂ ਜਾਵਾਂਗੇ ਯਾਰ, ਜਾਣਾ ਦੁੱਖ ਦੀ ਘੜੀ ਸਾਰਿਆਂ ਜਾਣਾ।
ਹਾਂ ਨਹੀਂ ਨਹੀਂ ਜਾਵਾਂਗੇ ਗੁਰੂਆ ਜਾਣਾ। ਚੱਲ ਠੀਕ ਆ ਫਿਰ, ਮੈਂ ਸ਼ਹਿਰ ਜਾਣਾ, ਨਹੀਂ ਤਾਂ ਮੈਂ ਬਹੁਤ ਮਾੜਾ ਆ ਸਾਬੇ, ਬਹੁਤ ਮਾੜਾ।
ਚੰਗਾ ਚੰਗਾ, ਬਹੁਤ ਮਾੜਾ।
ਵਾਹਿਗੁਰੂ ਇਹੋ ਜਿਹਾ ਦਿਨ ਕਿਸੇ ਦੇ ਘਰ ਨਾ ਲੈ ਜਾ ਕੇ ਆਵਾਂਗੇ ਯਾਰ, ਜਾ ਕੇ।
ਨਹੀਂ ਯਾਰ ਮੈਂ ਤਾਂ ਵਾਹ ਤੂੰ ਦੱਸਤਾ, ਚੱਲ ਜਾ ਆਵਾਂਗੇ। ਜਾ ਕੇ ਆਵਾਂਗੇ।